ਜੇ ਲੋਕਤੰਤਰ ਹੁੰਦਾ ਤਾਂ ਅੱਜ ਮਾਲੀ ਅੰਦਰ ਨਾ ਹੁੰਦਾ। ਲੋਕਤੰਤਰ ਹੁੰਦਾ ਤਾਂ ਅੰਮ੍ਰਿਤਪਾਲ ਵਰਗੇ ਅੰਦਰ ਨਾ ਹੁੰਦੇ। ਲੋਕਤੰਤਰ ਹੁੰਦਾ ਤਾਂ ਅੱਜ ਭਾਨੇ ਸਿੱਧੂ ਵਰਗੇ ਨਾ ਉਦੋਂ ਅੰਦਰ ਹੁੰਦੇ। ਠੀਕ ਆ, ਮਾਲੀ ਨਾਲ ਕਿਸੇ ਮਤਭੇਦ ਹੋਣਗੇ, ਪਰ ਸਾਨੂੰ ਗੁਰੂ ਸਾਹਿਬ ਨੇ ਸਿਖਾਇਆ ਜ਼ੁਲਮ ਸਹਿਣਾ ਵੀ ਪਾਪ ਆ ਤੇ ਜ਼ੁਲਮ ਕਰਨਾ ਵੀ ਪਾਪ ਆ। ਇੱਕ ਗੱਲ ਮੈਂ ਭਗਵੰਤ ਮਾਨ ਸਾਹਿਬ ਤੁਹਾਨੂੰ ਕਹਿਣਾ, ਦਿੱਲੀ ਅੰਨੀ ਤਾਂ ਕਰ ਲਓ ਪਿੱਠ, ਪੰਜਾਬ ਅੰਨੀ ਮੂੰਹ ਕਰ ਲਓ, ਜੇ ਕੁਛ ਨਾ ਕੁਛ ਵਜੂਦ ਹੈ। ਪੰਥ ਦਾ ਮਿਹਣਾ ਦੀਪ ਸਿੱਧੂ ਨੇ ਕਿਹਾ ਸੀ, ਇਹ ਨਾ ਲਓ ਧਰਮਾਂ ਦੇ ਨਾਂ ਦੇ ਉੱਤੇ, ਤੁਸੀਂ ਹੱਲ ਕਰੋ ਜਿਹੜੀਆਂ ਚੀਜ਼ਾਂ ਤੇ ਤੁਸੀਂ ਆਏ ਸੀ ਉਹਨਾਂ ਦਾ ਹੱਲ ਕਰੋ, ਨਹੀਂ ਇਹ ਤਾਂ ਜਿਹੜੀ ਉਹਦੀ ਚਪੇੜ ਆ ਉਹ ਵੱਡੀ ਆ। ਦਾ ਜ਼ਿੰਮੇਵਾਰ ਬੰਦਾ ਗੁਰੂ ਗ੍ਰੰਥ ਸਾਹਿਬ ਨੂੰ ਇਹ ਗੱਲ ਕਹਿ ਕੇ ਵੀ ਮੈਂ ਇੱਥੇ ਆ ਕੇ ਬਹਿ ਜਾਊਂ, ਅੱਜ ਤੱਕ ਉਹ ਬੇਅਦਬੀ ਦਾ ਹੱਲ ਕਿੱਥੇ ਆ? ਸਭ ਤੋਂ ਪਹਿਲਾਂ ਤਾਂ ਪਰਚਾ ਦਰਜ ਇਹਨਾਂ ਤੇ ਹੋਣਾ ਚਾਹੀਦਾ, ਇਹਨਾਂ ਨੇ ਜਿਹੜੇ ਆਪਣਾ ਧਰਮ ਦੇ ਨਾਂ ਦੇ ਉੱਤੇ ਸਰਕਾਰ ਬਣਾਈ ਆ। ਗੁਰੂ ਗ੍ਰੰਥ ਸਾਹਿਬ ਨੇ ਇਹਨਾਂ ਨੂੰ ਕੁਰਸੀਆਂ ਤਾਂ ਬਖਸ਼ ਦਿੱਤੀਆਂ, ਪਰ ਇਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਵੀ ਉਹ ਕੁਰਸੀ ਤੋਂ ਲਾਹੁੰਦਾ ਕਿਵੇਂ ਆ। ਜਿੰਨੀਆਂ ਸਰਕਾਰਾਂ ਬਣੀਆਂ, ਬਾਦਲ ਬਣਾਉਂਦਾ ਰਿਹਾ, ਕਹਿੰਦਾ ਪੰਥ ਨੂੰ ਖਤਰਾ।
ਇਸ ਵਕਤ ਪਟਿਆਲੇ ਧਰਨੇ ਦੇ ਵਿੱਚ ਮੌਜੂਦ ਹਾਂ ਜੋ ਮਾਲਵਿੰਦਰ ਸਿੰਘ ਮਾਲੀ ਦੀ ਰਿਹਾਈ ਦੇ ਲਈ ਲੱਗਿਆ। ਇਸ ਵਕਤ ਸਾਡੇ ਨਾਲ ਬਾਈ ਬੱਬੂ ਪੰਧੇਰ ਮੌਜੂਦ ਨੇ। ਬਾਈ, ਕਿਵੇਂ ਦੇਖਦੇ ਹੋ ਕਿ ਲੋਕਤੰਤਰ ਦੇ ਵਿੱਚ ਹਰ ਵਿਅਕਤੀ ਨੂੰ ਆਪਣੀ ਗੱਲ ਰੱਖਣ ਦਾ ਹੱਕ ਆ, ਉਸੇ ਤਰੀਕੇ ਨਾਲ ਮਾਲਵਿੰਦਰ ਮਾਲੀ ਸਰਕਾਰ ਦੀਆਂ ਕਮੀਆਂ ਗਿਣਾਉਂਦੇ ਸੀ, ਟਿੱਪਣੀਆਂ ਕਰਦੇ ਸੀ, ਅੱਜ ਉਹਨਾਂ ਨੂੰ ਜੋ ਅੰਦਰ ਕਰ ਦਿੱਤਾ ਗਿਆ, ਪਰਚਾ ਪਾ ਦਿੱਤਾ ਗਿਆ?
ਬਾਈ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਤੁਸੀਂ ਸਵਾਲ ਕੀਤਾ ਵੀ ਲੋਕਤੰਤਰ ਵੀ ਬੋਲਣ ਦਾ ਲੋਕਤੰਤਰ ਹੈ ਕਿੱਥੇ ਆ?
ਜੀ ਜੀ
ਲੋਕਤੰਤਰ ਹੁੰਦਾ ਜਦੋਂ ਲੋਕਾਂ ਦੀ ਗੱਲ ਸੁਣੀ ਜਾਵੇ। ਇਹ ਹੈਗਾ ਵੀਰੇ ਲੀਡਰ ਤੰਤਰ, ਜਿਹੜਾ ਇਸ ਟਾਈਮ ਇੰਡੀਆ ਦੇ ਵਿੱਚ ਜਾਂ ਆਪਾਂ ਸਾਰੇ ਭਾਰਤ 'ਚ ਕਹਿ ਦਈਏ, ਚਾਹੇ ਚਲੋ ਮੇਨ ਆਪਾਂ ਪੰਜਾਬ ਦੀ ਗੱਲ ਕਰੀਏ, ਲੋਕਤੰਤਰ ਕੋਈ ਭਲਿਆਂ ਵੇਲੇ ਦਾ ਸੀਗਾ, ਪਰ ਜਿਹੜਾ ਅੱਜ ਦਾ ਲੋਕਤੰਤਰ ਹੈ ਇਹਨੂੰ ਲੋਕਤੰਤਰ ਨਹੀਂ ਕਿਹਾ ਜਾ ਸਕਦਾ, ਕਿਉਂਕਿ ਜਿਹੜੇ ਲੋਕਤੰਤਰ ਦੇ ਵਿੱਚ ਜਦੋਂ ਲੋਕਾਂ ਦੀ ਗੱਲ ਸੁਣੀ ਜਾਂਦੀ ਹੋਵੇ। ਜੇ ਲੋਕਤੰਤਰ ਹੁੰਦਾ ਤਾਂ ਅੱਜ ਮਾਲੀ ਅੰਦਰ ਨਾ ਹੁੰਦਾ। ਲੋਕਤੰਤਰ ਹੁੰਦਾ ਤਾਂ ਅੰਮ੍ਰਿਤਪਾਲ ਵਰਗੇ ਅੰਦਰ ਨਾ ਹੁੰਦੇ। ਲੋਕਤੰਤਰ ਹੁੰਦਾ ਤਾਂ ਅੱਜ ਭਾਨੇ ਸਿੱਧੂ ਵਰਗੇ ਨਾ ਉਦੋਂ ਅੰਦਰ ਹੁੰਦੇ। ਲੋਕਤੰਤਰ ਹੁੰਦਾ ਤਾਂ ਬੜੇ ਜਿਹੜੇ ਬੁੱਧੀਜੀਵੀ ਸਾਡੇ ਬੋਲਦੇ ਆ ਉਹ ਅੰਦਰ ਨਾ ਹੋਣ। ਇਸ ਕਰਕੇ ਲੀਡਰ ਤੰਤਰ ਆ, ਇਹਦੇ ਖਿਲਾਫ ਸਾਨੂੰ ਲੜਨਾ ਪੈਣਾ। ਗੱਲ ਇਕੱਲੇ ਮਾਲੀ ਦੀ ਨਹੀਂ, ਗੱਲ ਸਾਡੇ ਹੋਰ ਵੀ ਬੁੱਧੀਜੀਵੀਆਂ ਦੀ ਆ। ਠੀਕ ਆ, ਮਾਲੀ ਨਾਲ ਕਿਸੇ ਮਤਭੇਦ ਹੋਣਗੇ, ਪਰ ਸਾਨੂੰ ਗੁਰੂ ਸਾਹਿਬ ਨੇ ਸਿਖਾਇਆ ਜ਼ੁਲਮ ਸਹਿਣਾ ਵੀ ਪਾਪ ਆ ਤੇ ਜ਼ੁਲਮ ਕਰਨਾ ਵੀ ਪਾਪ ਆ।
ਮਾਲੀ ਸਾਹਿਬ ਤਰਕ ਨਾਲ ਗੱਲ ਕਰਦੇ ਸੀ। ਜੇ ਤਾਂ ਇਹਨਾਂ ਇਸ ਸਰਕਾਰ ਦੇ ਵਿੱਚ ਹਿੰਮਤ ਸੀਗੀ ਤਾਂ ਇਹ ਬੰਦੇ ਪੈਦਾ ਕਰਦੇ ਜਿਹੜੇ ਤਰਕ ਨਾਲ ਜਵਾਬ ਦਿੰਦੇ, ਕਿਉਂਕਿ ਜਦੋਂ ਆਪਣੇ ਕੋਲ ਤਰਕ ਦਾ ਜਵਾਬ ਹੈ ਨਹੀਂ, ਜਾਂ ਤਾਂ ਗਾਲ ਕੱਢਦੇ ਆ ਜਾਂ ਰੌਲਾ ਪਾਉਣੇ ਜਾਂ ਲੜਦੇ ਆ। ਉਹ ਹਾਲਾਤ ਅੱਜ ਦੀ ਸਰਕਾਰ ਦੇ ਹੋਏ ਵੇ ਆ। ਮੰਨ ਲਾ ਵੀ ਜਿਹੜੇ ਮਾਲੀ ਸਾਹਿਬ ਆਪਦੇ ਸਵਾਲ ਚੱਕਦੇ ਸੀ, ਉਹਨਾਂ ਦਾ ਜਵਾਬ ਦਿੱਤਾ ਨਹੀਂ ਸੀ ਜਾਂਦਾ, ਉਹਦਾ ਮੂੰਹ ਬੰਦ ਕਰਨ ਦੀ ਕੋਟ ਕੀਤੀ। ਦੂਜੀ ਗੱਲ ਇਹਨਾਂ ਨੇ ਕਿਹਾ ਵੀ ਉਹਨੇ ਕਿਸੇ ਧਰਮ ਨੂੰ ਭਾਵਨਾ ਜਿਹੜਾ ਹੋਵੇ, ਧਰਮ ਕੀ ਆ? ਧਰਮ ਲੀਡਰਾਂ ਦਾ, ਲੀਡਰਾਂ ਦਾ ਤਾਂ ਕੋਈ ਧਰਮ ਹੀ ਹੈ ਨਹੀਂ। ਜੇ ਉਹ ਮੰਨ ਲਾ ਮੈਂ ਕਿਸੇ ਹਿੰਦੂ, ਸਿੱਖ, ਮੁਸਲਮਾਨ ਕਿਸੇ ਖਿਲਾਫ ਬੋਲੂੰ, ਲੀਡਰਾਂ ਤੋਂ ਪਹਿਲਾਂ ਤਾਂ ਮੇਰੇ ਲੋਕ ਬੋਲਣੇ ਚਾਹੀਦੇ ਆ ਨਾ। ਕਿਹੜੇ ਬੰਦਿਆਂ ਨੇ ਧਰਨਾ ਲਾਇਆ ਮਾਲੀ ਦੇ ਖਿਲਾਫ ਵੀ ਇਹ ਭਾਵਨਾ ਭੜਕਾਈਆਂ ਜੀ ਸਾਡੇ ਧਰਮ ਨੂੰ, ਸਾਡੇ ਦੇਵੀ ਦੇਵਤੇ ਨੂੰ, ਸਾਡੇ ਗੁਰੂਆਂ ਨੂੰ ਮਾੜਾ ਕਿਹਾ? ਇਹ ਤਾਂ ਲੀਡਰਾਂ ਲੀਡਰ ਇੱਕ ਨੇ ਇੱਕ ਦੀ ਅਰਜੀ ਦਵਾਈ, ਉਹਨੂੰ ਕਹਿੰਦਾ ਜਾ ਕੇ ਵੀ ਤੂੰ ਕਹਿ ਦੇ ਇਹ ਗੱਲ। ਇੱਕ ਬੰਦੇ ਦਾ ਧਰਮ ਹੋ ਗਿਆ, ਧਰਮ ਸਾਰਾ ਪੰਜਾਬ ਬੈਠਾ, ਹੋਰ ਵੀ ਬੋਲਣਗੇ। ਇਸ ਕਰਕੇ ਇਹਦੇ ਵਿੱਚ ਸਿੱਧਾ ਧੱਕਾ ਹੋਇਆ। ਕਿਸ ਹਾਲਤ ਨਾਲ ਗੰਦੀ ਰਾਜਨੀਤੀ ਨਾਲ ਉਹਨੂੰ ਚੱਕਿਆ ਰਾਤ ਨੂੰ।
ਹੂੰ
ਅਕਸਰ ਨੂੰ ਬੰਦਾ ਕਿਸੇ ਲੈਵਲ ਤੇ ਆ, ਉਹਨੇ ਬੜੇ ਚੰਗੇ ਮਾੜੇ ਦਿਨ ਪਹਿਲਾਂ ਦੇਖਿਆ। ਉਹ ਤਾਂ ਉਦੋਂ ਨਹੀਂ ਝੁਕਿਆ ਜਦੋਂ ਕੇ ਪੀ ਐਸ ਗਿੱਲ ਵਰਗੇ ਤੇ ਚੱਡੇ ਪਾੜਦੇ ਸੀ ਲੋਕਾਂ ਦੇ, ਉਹ ਤਾਂ ਉਦੋਂ ਵੀ ਇਕੱਠਾਂ ਦੇ ਵਿੱਚ ਜਾ ਕੇ ਖਿਲਾਫ ਬੋਲਦਾ ਰਿਹਾ। ਇਸ ਕਰਕੇ ਜੇਲਾਂ ਜੂਲਾਂ ਨਾਲ ਉਹਨੂੰ ਕੁਛ ਨਹੀਂ ਹੁੰਦਾ। ਇਹਨਾਂ ਨੇ ਆਪ ਦਾ ਜਿਹੜਾ ਹੁਲਗਾ ਸੀ ਉਹ ਕਢਾ ਲਿਆ, ਆਪ ਦਾ ਜਿਹੜਾ ਇਹਨਾਂ ਨੇ ਸੀ ਦਮ ਸੀ ਦਿਖਾ ਲਿਆ। ਲੋਕ ਉਹਦੇ ਨਾਲ ਆ, ਹੱਕ ਸੱਚ ਦੀ ਆ। ਜੇ ਨਾ ਕੋਈ ਤਰਕ ਵਾਲਿਆ ਤੇ ਤਰਕ ਨਾਲ ਜਵਾਬ ਦੇਣ, ਡਿਬੇਟ ਕਰ ਲੈਣ, ਉਹਦੀਆਂ ਗੱਲਾਂ ਦਾ ਜਵਾਬ ਦੇਣ। ਪਰ ਗੱਲ ਤਾਂ ਇਹ ਆ ਵੀ ਜੇ ਤਰਕ ਤਾਂ ਤਾਂ ਇਹਨਾਂ ਕੋਲੇ ਹੋਊਗਾ ਜੇ ਇਹਨਾਂ ਨੇ ਕੋਈ ਪੰਜਾਬ ਲਈ ਕੰਮ ਕੀਤਾ ਹੋਊ, ਕੋਈ ਸੂਬੇ ਲਈ ਕੰਮ ਕੀਤਾ ਹੋਊਗਾ। ਇਸ ਕਰਕੇ ਇਹ ਦੱਬਣ ਦੀ ਕੋਟ ਕਰਦੇ ਆ। ਇੱਥੇ ਵੱਡੇ ਵੱਡੇ ਆ ਕੇ ਤੁਰ ਗਏ, ਮੱਸਾ ਰੰਗੜ, ਔਰੰਗਜ਼ੇਬ, ਪਤਾ ਨਹੀਂ ਕੀ ਕੀ ਕੁਛ ਤੁਰ ਗਿਆ ਇੱਥੇ। ਕਿ ਇਹ ਕਿਹੜੇ ਬਾਗ ਦੀ ਮੂਲੀ ਆ ਤੇ ਇਹਦੀ ਡੁਗਡੁਗੀ ਵੱਜਣ ਵਾਲੀ ਆ। ਇਸ ਕਰਕੇ ਅਸੀਂ ਮਾਲੀ ਦੇ ਨਾਲ ਆ ਤੇ ਜਿਹੜਾ ਉਹਦੇ ਨਾਲ ਜ਼ੁਲਮ ਅੰਦਰ ਹੋਇਆ ਉਹਦੇ ਅਸੀਂ ਖਿਲਾਫ ਲੜਾਂਗੇ ਤੇ ਉਹ ਧੱਕਾ।
ਪੰਧੇਰ ਭਾਈ, ਜਿਵੇਂ ਗੱਲ ਤੁਸੀਂ ਕੀਤੀ ਆ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ, ਪਰ ਜੇ ਗੱਲ ਦਿੱਲੀ ਦੀ ਕਰ ਲਈਏ, ਦਿੱਲੀ ਦੇ ਵਿੱਚ ਨਵੇਂ ਸੀਐਮ ਲਾਏ ਨੇ, ਆਤਸ਼ੀ ਮਾਰਲੇਨਾ ਲਾਏ ਨੇ, ਉਹਨਾਂ ਨੇ ਆਪਣੀ ਕੁਰਸੀ ਦੇ ਨਾਲ ਇੱਕ ਕੁਰਸੀ ਖਾਲੀ ਰੱਖੀ ਆ, ਉਹਦੇ ਤੇ ਖੜਾਵਾਂ ਰੱਖੀਆਂ ਨੇ। ਕੀ ਇਹ ਜਿਹੜਾ ਜਿਹੜਾ ਪੂਰਾ ਘਟਨਾਕ੍ਰਮ ਆ, ਇਹ ਸ਼੍ਰੀ ਰਾਮਚੰਦਰ ਜੀ ਦੇ ਨਾਲ ਨਹੀਂ ਉਹ ਹੁੰਦਾ? ਉੱਥੇ ਜਿਹੜੀਆਂ ਧਾਰਮਿਕ ਭਾਵਨਾ ਨਹੀਂ ਉਹ ਹੁੰਦੀਆਂ, ਠੇਸ ਹੁੰਦੀ?
ਤੇ ਜਿਹੜੀ ਉਹ ਕੁਰਸੀ ਨਾਲ ਰੱਖੀ ਆ ਉਹ ਕਿਹਦੀ ਆ? ਕੇਜਰੀਵਾਲ ਦੀ ਰੱਖੀ ਆ ਨਾ ਇਹਨਾਂ ਨੇ, ਵੀ ਨਾਲ ਉਹ ਆ ਤੇ ਵਿੱਚ ਉਹਦੇ ਨਾਲ ਖੜਾਵਾਂ ਰੱਖੀ ਜਾਂਦੇ ਆ, ਤੇ ਉੱਥੇ ਤਾਂ ਕਿਸੇ ਨੇ ਗੱਲ ਨਹੀਂ ਕੀਤੀ।
ਜੀ ਜੀ ਜੀ
ਇਸ ਕਰਕੇ ਇਹਨਾਂ ਧਰਮ ਦੇ ਨਾਂ ਤੇ ਤਾਂ ਇਹ ਆਈ ਆ ਸਰਕਾਰ। ਇਹਨਾਂ ਨੇ ਕਿਹਾ ਵੀ ਅਸੀਂ ਆਪਣਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਿਆਂ ਨੂੰ ਚੌਵੀ ਘੰਟਿਆਂ 'ਚ ਟੰਗ ਦਿਆਂਗੇ।
ਜੀ
ਸੰਧਵਾਂ ਸਾਹਿਬ ਬਹਿਬਲ ਕਲਾਂ ਜਾਂਦੇ ਆ, ਲੱਖਾ ਵੀ ਵਿੱਚ ਬੈਠਾ, ਮੈਂ ਵੀ ਬੈਠਾ, ਅੰਮ੍ਰਿਤਪਾਲ ਵੀ ਬੈਠਾ। ਦਸ ਹਜ਼ਾਰ ਬੰਦੇ ਦੇ ਵਿੱਚ ਇਹ ਗੱਲ ਕਹਿੰਦੇ ਆ ਵੀ ਜੇ ਡੇਢ ਮਹੀਨੇ ਦੇ ਵਿੱਚ ਬੇਅਦਬੀ ਦਾ ਇਨਸਾਫ ਨਾ ਹੋਇਆ ਤਾਂ ਤੁਹਾਡੇ ਨਾਲ ਗੁਰੂ ਗ੍ਰੰਥ ਸਾਹਿਬ ਨਾਲ ਆ ਕੇ ਬਹਿ ਜਾਊਂਗਾ ਅਸਤੀਫਾ ਦੇ ਕੇ। ਉਹ ਬੇਅਦਬੀ ਨਹੀਂ।
ਉਹ ਵੀ ਬੇਅਦਬੀ ਆ ਨਾ। ਇੱਕ ਐਡਾ ਜ਼ਿੰਮੇਵਾਰ ਬੰਦਾ ਗੁਰੂ ਗ੍ਰੰਥ ਸਾਹਿਬ ਨੂੰ ਇਹ ਗੱਲ ਕਹਿ ਕੇ ਵੀ ਮੈਂ ਇੱਥੇ ਆ ਕੇ ਬਹਿ ਜਾਊਂ, ਅੱਜ ਤੱਕ ਉਹ ਬੇਅਦਬੀ ਦਾ ਹੱਲ ਕਿੱਥੇ ਆ? ਸਭ ਤੋਂ ਪਹਿਲਾਂ ਤਾਂ ਪਰਚਾ ਦਰਜ ਇਹਨਾਂ ਤੇ ਹੋਣਾ ਚਾਹੀਦਾ, ਇਹਨਾਂ ਨੇ ਜਿਹੜੇ ਆਪਣਾ ਧਰਮ ਦੇ ਨਾਂ ਦੇ ਉੱਤੇ ਸਰਕਾਰ ਬਣਾਈ ਆ। ਬਾਈ ਜੀ, ਇੱਕ ਤੈਨੂੰ ਮੈਂ ਦੱਸ ਦਿੰਦਾ, ਧਰਮ ਤੋਂ ਤੂੰ ਡਰਦਾ, ਮੈਂ ਡਰਦਾ, ਇਹ ਆਮ ਲੋਕ ਡਰਦੇ ਆ। ਜਿਹੜੇ ਲੀਡਰ ਆ ਨਾ, ਇਹਨਾਂ ਦਾ ਕੋਈ ਧਰਮ ਨਹੀਂ, ਇਹਨਾਂ ਦੀ ਕੋਈ ਜਾਤੀ ਨਹੀਂ, ਇਹਨਾਂ ਦਾ ਕੋਈ ਮਜ਼ਹਬ ਨਹੀਂ, ਇਹਨਾਂ ਦਾ ਲੋੜਾ ਕਿਵੇਂ ਦੇਖ ਉਲਟਾ ਫੁਲਟਾ ਹੋ ਰਹੇ ਆ, ਕੋਈ ਕਿੱਧਰ ਜਾ ਰਿਹਾ ਹਵਾ ਦੇਖ ਕੇ, ਕੋਈ ਕਿੱਧਰ ਜਾ ਰਿਹਾ। ਬਾਈ ਧਰਮ ਦੀ ਗੱਲ ਉਹ ਕਰਦਾ, ਸੱਚ ਤਾਂ ਬੋਲੇ ਸਾਨ ਲਈ ਕੀ ਬੋਲੇ। ਇਹ ਤਾਂ ਉਹ ਗੱਲ ਹੈ ਇਹਨਾਂ ਦੀ, ਜਿਹੜੇ ਧਰਮ ਦੇ ਰਖਵਾਲੇ ਆ ਉਹ ਅੰਦਰ ਨੇ, ਜੇਲ੍ਹਾਂ 'ਚ ਨੇ। ਜਿਹੜੇ ਧਰਮ ਦੀ ਜਿਨ੍ਹਾਂ ਨੂੰ ਊੜੇ ਤੋਂ ਆੜਾ ਨਹੀਂ ਧਰਮ ਬਾਰੇ ਪਤਾ, ਉਹ ਇੱਕ ਦੂਜੇ ਤੇ ਸਿੱਟੇ ਸਿੰਦੇ ਵੀ ਇਹਨੇ ਧਰਮ ਦੀ ਬੇਅਦਬੀ ਕੀਤੀ।
ਪੰਧੇਰ ਭਾਈ, ਗੱਲ ਕਰ ਲਈਏ, ਕਦੇ ਵੋਟਾਂ ਤੋਂ ਪਹਿਲਾਂ ਅਰਦਾਸਾਂ ਹੁੰਦੀਆਂ ਨੇ ਦਰਬਾਰ ਸਾਹਿਬ ਜਾ ਕੇ ਹਨਾ, ਕਈ ਜਿਹੜਾ ਗੁਟਕਾ ਸਾਹਿਬ ਹੱਥ 'ਚ ਫੜ ਕੇ ਸੌਹਾਂ ਖਾਂਦੇ ਨੇ, ਕਿਤੇ ਨਾ ਕਿਤੇ ਜਿਹੜਾ ਧਰਮ ਆ ਫਿਰ ਉਹ ਥੱਲੇ ਲਾਉਣ ਲੱਗਾ ਟਾਈਮ ਨਹੀਂ ਲਾਉਂਦਾ।
ਬਾਈ ਤੁਸੀਂ ਇੱਕ ਗੱਲ ਦੇਖੋ, ਚਲੋ ਆਪਾਂ ਪਿੱਛੇ ਦੀ ਗੱਲ ਕਰ ਲਈਏ
ਜੀ।
ਪਹਿਲਾਂ ਸਰਕਾਰ ਬਣੀ, ਕਿਹਨੇ ਬਣਾਈ? ਗੁਰੂ ਗ੍ਰੰਥ ਸਾਹਿਬ ਨੇ। ਬੰਦਾ ਗਿਆ, ਉਹ ਗੁਟਕਾ ਸਾਹਿਬ ਦਿਖਾ ਕੇ ਕਹਿੰਦਾ ਕਹਿੰਦਾ ਵੀ ਮੈਂ ਤੁਹਾਡੀ ਇਉਂ ਕਰ ਦੂੰ। ਗੁਰੂ ਗ੍ਰੰਥ ਸਾਹਿਬ ਕਹਿੰਦਾ ਚੱਕ ਚੁਹੱਤਰ ਸੀਟਾਂ ਯਾਰ ਬਹਿ ਜਾ ਤੂੰ। ਅੱਜ ਉਹਨੂੰ ਕੌਣ ਪੁੱਛਦਾ? ਉਦੋਂ ਬਾਅਦ ਸਰ ਬੰਦੇ ਆਉਂਦੇ ਆ, ਕਹਿੰਦੇ ਜੀ ਅਸੀਂ ਚੌਵੀ ਘੰਟੇ 'ਚ ਇਨਸਾਫ ਕਰ ਦਿਆਂਗੇ ਗੁਰੂ ਗ੍ਰੰਥ ਸਾਹਿਬ ਦਾ। ਗੁਰੂ ਗ੍ਰੰਥ ਸਾਹਿਬ ਕਹਿੰਦਾ ਚੱਕ ਬਾਨਵੇਂ ਸੀਟਾਂ ਯਾਰ ਤੂੰ ਵੀ ਬਣ ਜਾ। ਇਹੀ ਹੋਇਆ ਨਾ ਅੱਜ ਕਿੱਥੇ ਆ?
ਜੀ।
ਗੁਰੂ ਗ੍ਰੰਥ ਸਾਹਿਬ ਨੇ ਇਹਨਾਂ ਨੂੰ ਕੁਰਸੀਆਂ ਤਾਂ ਬਖਸ਼ ਦੀਆਂ, ਪਰ ਇਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਵੀ ਉਹ ਕੁਰਸੀ ਤੋਂ ਲਾਹੁੰਦਾ ਕਿਵੇਂ ਆ। ਜਿੰਨੀਆਂ ਸਰਕਾਰਾਂ ਬਣੀਆਂ, ਬਾਦਲ ਬਣਾਉਂਦਾ ਰਿਹਾ, ਕਹਿੰਦਾ ਪੰਥ ਨੂੰ ਖਤਰਾ। ਕੈਪਟਨ ਕਹਿੰਦਾ ਮੈਂ ਤੁਹਾਡਾ ਹੱਲ ਕਰੂੰ, ਗੁਟਕੇ ਤੇ ਸਾਹਿਬ ਤੇ ਆ ਗਿਆ। ਇਹ ਕਹਿੰਦੇ ਚੌਵੀ ਘੰਟਿਆਂ 'ਚ। ਤਿੰਨ ਤਿੰਨੇ ਬੰਦਿਆਂ ਨੇ ਧਰਮ ਦਾ ਨਾਂ ਵਰਤਿਆ ਨਾ, ਤੇ ਅੱਜ ਬਾਦਲਾਂ ਨੂੰ ਦੇਖ ਲਾ ਕੰਧਾਂ 'ਚ ਵੱਜਦੇ ਫਿਰਦੇ ਆ। ਅੱਜ ਕੈਪਟਨ ਤੋਂ ਪਜਾਮੀ ਨਹੀਂ ਬੰਨੀ ਜਾਂਦੀ, ਕੰਧਾਂ 'ਚ ਉਹ ਵੱਜਦਾ ਫਿਰਦਾ। ਤੇ ਅੱਜ ਬਾਨਵੇਂ ਐਮ ਐਲ ਏ ਆ, ਭਗਵੰਤ ਮਾਨ ਦਾ ਕੋਈ ਪਤਾ ਲੈਣ ਨਹੀਂ ਗਿਆ ਹਸਪਤਾਲ ਦੇ ਵਿੱਚ, ਤੇ ਅੱਜ ਉੱਥੇ ਕੱਲਾ ਪਿਆ ਗਾ। ਇਹ ਵੀਰੇ ਗੁਰੂ ਗ੍ਰੰਥ ਸਾਹਿਬ ਦੀ ਸ਼ਕਤੀ ਤੇ ਧਰਮ ਦੀ ਸ਼ਕਤੀ ਆ। ਆਹਾ ਫਿਰਦੇ ਨੇ ਰੁਲਦੇ। ਤੇ ਜਿਹੜਾ ਗਾਹਾਂ ਵੀ ਕੋਈ ਕਰੂ ਨਾ ਗੁਰੂ ਗ੍ਰੰਥ ਸਾਹਿਬ ਨੂੰ ਵਰਤਣ ਦੀ ਕੋਟ ਕਰੂ, ਜੜਾਂ ਉਹਦੀਆਂ ਵੀ ਪੱਟੀਆਂ ਜਾਣੀਆਂ। ਪਰ ਇੱਕ ਗੱਲ ਮੈਂ ਭਗਵੰਤ ਮਾਨ ਸਾਹਿਬ ਤੁਹਾਨੂੰ ਕਹਿਣਾ, ਦਿੱਲੀ ਇੰਨੀ ਤਾਂ ਕਰ ਲਓ ਪਿੱਠ, ਪੰਜਾਬ ਇੰਨੀ ਮੂੰਹ ਕਰ ਲਓ, ਜੇ ਕੁਛ ਨਾ ਕੁਛ ਵਜੂਦ ਹੈ। ਪੰਥ ਦਾ ਮਿਹਣਾ ਦੀਪ ਸਿੱਧੂ ਨੇ ਕਿਹਾ ਸੀ, ਇਹ ਨਾ ਲਓ ਧਰਮਾਂ ਦੇ ਨਾਂ ਦੇ ਉੱਤੇ, ਤੁਸੀਂ ਹੱਲ ਕਰੋ ਜਿਹੜੀਆਂ ਚੀਜ਼ਾਂ ਤੇ ਤੁਸੀਂ ਆਏ ਸੀ ਉਹਨਾਂ ਦਾ ਹੱਲ ਕਰੋ, ਨਹੀਂ ਇਹ ਤਾਂ ਜਿਹੜੀ ਉਹਦੀ ਚਪੇੜ ਆ ਉਹ ਵੱਡੀ ਆ।
ਤੇ ਹਾਂ ਬੱਬੂ ਬਾਈ, ਕਿਵੇਂ ਦੇਖਦੇ ਹੋ ਕਿ ਜਿਵੇਂ ਮਾਲ ਮਾਲਵਿੰਦਰ ਮਾਲੀ ਨੂੰ ਸਾਢੇ ਛੇ ਐਫ ਆਈ ਆਰ ਹੁੰਦੀ ਆ, ਅੱਠ ਵਜੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਜੇਕਰ ਦੋ ਢਾਈ ਸਾਲ 'ਚ ਜੋ ਪੰਜਾਬ ਪੁਲਿਸ ਆ ਜਾਂ ਸਰਕਾਰ ਆ ਇਸ ਇਸ ਤਰ੍ਹਾਂ ਨਸ਼ੇ ਤੇ ਨਕੇਲ ਕੱਸਦੀ, ਹੁਣ ਨੂੰ ਨਸ਼ਾ ਬੰਦ ਹੋਣਾ ਹੋ ਜਾਂਦਾ?
ਬਾਈ ਜਮਾ ਬਿਲਕੁਲ ਹੋ ਜਾਂਦਾ। ਪ੍ਰਸ਼ਾਸਨ ਨੂੰ ਵੀਰੇ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਪ੍ਰਸ਼ਾਸਨ ਚਲੋ ਸਾਰਾ ਮਾੜਾ ਵੀ ਨਹੀਂ, ਸਾਰਾ ਚੰਗਾ ਵੀ ਨਹੀਂ, ਬੜੀ ਪੁਲਿਸ ਚੰਗੀ ਆ ਬਾਈ। ਚਲੋ ਕਾਲੀਆਂ ਭੇਡਾਂ ਹਰ ਇੱਕ ਚੀਜ਼ 'ਚ ਆ, ਕਿਸੇ ਵੀ ਸੰਸਥਾ 'ਚ ਲਾ ਲਓ, ਕਿਸੇ ਯੂਨੀਅਨ 'ਚ ਲਾ ਲਓ, ਕਿਸੇ ਪਾਰਟੀ 'ਚ ਲਾ ਲਓ, ਚੰਗੇ ਮਾੜੇ ਹੈਗੇ ਆ। ਹੁਣ ਮੈਂ ਤੁਹਾਨੂੰ ਦੱਸਦਾ, ਪੁਲਿਸ ਵਿਚਾਰੀ ਕੀ ਕਰੇ, ਸਾਡੇ ਛੇ ਐਸ ਐਚ ਓ ਇੱਕ ਮਹੀਨੇ 'ਚ ਬਦਲਤੇ।
ਮੂਹਰੇ ਇੱਕ ਤਾਂ ਉਹਦਾ ਪੀਏ ਦਾ ਬੰਦਾ ਦਾ ਐਮਐਲਏ ਦਾ ਬਦਲ ਦਿੰਦਾ, ਪੀਏ ਜਾ ਕੇ ਕਹਿੰਦਾ ਲਿਆ ਤੈਨੂੰ ਲਵਾ ਦਈਏ। ਮੈਨੂੰ ਇੱਕ ਗੱਲ ਦੱਸੋ, ਜਦੋਂ ਵਗਾਰਾਂ ਪੁਲਿਸ ਨੂੰ ਪੈਣਗੀਆਂ ਤੇ ਪੁਲਿਸ ਤਾਂ ਫਿਰ ਇਕੱਠਾ ਕੀ ਤੋਂ ਕਰੂਗਾ? ਹਾਂ, ਲੋਕਾਂ ਤੋਂ ਹੀ ਪੈਸਾ ਇਕੱਠਾ ਕਰੂ, ਘਰੋਂ ਤਾਂ ਦੇ ਨਹੀਂ ਸਕਦੇ। ਬਾਈ ਪੁਲਿਸ ਵੀ ਨਸ਼ੇ ਤੇ ਕੰਮ ਅਕਸਰ ਨੂੰ ਪੁਲਿਸ ਵੀ ਜੇ ਆਪਾਂ ਮੰਨੀਏ ਉਹਨਾਂ ਦੇ ਵੀ ਬੱਚੇ ਇੱਥੇ ਹੀ ਆ, ਉਹਨਾਂ ਦਾ ਵੀ ਪਰਿਵਾਰ ਇੱਥੇ ਹੀ ਆ। ਪਰ ਜਿਹੜੀ ਹੁਣ ਨਸ਼ੇ ਦੀ ਤਾਂ ਫਿਰ ਪਿਛਲੇ ਕਹਿੰਦੇ ਵੀ ਰਾਘਵ ਚੱਢੇ ਦਾ ਸਿੱਧਾ ਨਾਂ ਆ ਰਿਹਾ ਹੈਗਾ, ਸੁਣਿਆ ਨਾ ਤੁਸੀਂ ਵੀ ਸੁਣਿਆ ਹੋਊਗਾ ਬਾਈ, ਲੀਡਰਾਂ ਦਾ ਨਸ਼ਾ ਪੁਲਿਸ ਵਿਚਾਰੀ ਕਿੱਥੋਂ ਬੰਦ ਕਰ ਦੂ?
ਹੂੰ
ਜਿੰਨ ਇਹ ਨਸ਼ਾ ਹੀ ਲੀਡਰ ਵੇਚ ਰਹੇ ਆ।
ਹੂੰ
ਪੁਲਿਸ ਤਾਂ ਇੱਕ ਆਪਾਂ ਮੋਹਰੀ ਕਹਿ ਦਿੰਦੇ ਆ, ਜੇ ਪੁਲਿਸ ਨੂੰ ਕੰਮ ਕਰਨ ਦਿੱਤਾ ਜਾਵੇ ਪੁਲਿਸ ਤਾਂ ਕੰਮ ਫੇਰ ਕਰੇ। ਐਮਐਲਏ ਤਾਂ ਅਨਪੜ੍ਹ ਆ, ਐਮਐਲਏ ਤਾਂ ਉਹਦੇ ਤੇ ਅਨਪੜ੍ਹ ਆ, ਤੇ ਪੁਲਿਸ ਵਾਲਾ ਪੜ੍ਹਿਆ ਲਿਖਿਆ ਤੇ ਜਾ ਕੇ ਅੱਜ ਕੰਮ ਨਹੀਂ ਕਰਨ ਦਿੰਦਾ।
ਹੂੰ
ਬਾਈ ਪੁਲਿਸ ਕਿੱਥੋਂ ਕਰੂ? ਨਸ਼ਾ ਵੀ ਬੰਦ ਤਾਂ ਹੁੰਦਾ ਹੁੰਦਾ ਜੇ ਮੁੱਖ ਮੰਤਰੀ ਨਸ਼ਾ ਬੰਦ ਕਰਨਾ ਚਾਹੂ, ਜੇ ਰੀੜ੍ਹ ਦੀ ਹੱਡੀ ਮੁੱਖ ਮੰਤਰੀ ਕਰਨਾ ਚਾਹੂ, ਥੱਲੇ ਵਾਲਿਆਂ ਨੇ ਤਾਂ ਕੰਮ ਕਰਨਾ। ਇਸ ਕਰਕੇ ਮੈਂ ਪੁਲਿਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਬਾਈ ਦੋਸ਼ ਲੀਡਰਾਂ ਨੂੰ ਦਿੰਦਾ। ਜਦੋਂ ਲੀਡਰਾਂ ਦਾ ਆਪ ਦਾ ਇਰਾਦਾ ਹੈ ਨਹੀਂ ਨਸ਼ਾ ਬੰਦ ਕਰਨ ਦਾ, ਕਿਵੇਂ ਬੰਦ ਕਰਨਗੇ?
ਹੂੰ
ਪੁਲਿਸ ਫੇਰ ਹੀ ਕਰੂ ਨਾ ਜੇ ਲੀਡਰਾਂ ਦਾ। ਇਸ ਕਰਕੇ ਇਹ ਕੁੱਤੀ ਚੋਰਾਂ ਨਾਲ ਰਲੀ ਵੀ ਆ ਬਾਈ। ਪ੍ਰਸ਼ਾਸਨ ਇਸ ਟਾਈਮ ਇੰਨਾ ਕੁ ਦੁਖੀ ਆ ਬਾਈ, ਦੋ ਢਾਈ ਸੌ ਬੰਦਾ ਅਸਤੀਫਾ ਦੇ ਗਿਆ, ਡਾਕਟਰ ਅਸਤੀਫਾ ਦੇ ਗਏ। ਦੂਜੀ ਗੱਲ ਮੈਂ ਕਰਦਾ, ਕਹਿੰਦਾ ਜੀ ਮੁਹੱਲਾ ਕਲੀਨਿਕ ਬਣਾਏ ਆ ਮੈਂ ਪੰਜਾਬ 'ਚ, ਤੇ ਇਹ ਉੱਥੇ ਦਿੱਲੀ ਕੀ ਕਰਦਾ ਫਿਰਦਾ ਗਾ? ਇਹ ਦਿੱਲੀ ਕੀ ਕਰਦਾ ਫਿਰਦਾ ਜਦੋਂ ਸਾਡੇ ਪੰਜਾਬ ਦੇ ਹਸਪਤਾਲ ਚੰਗੇ ਆ? ਇਹ ਕਹਿੰਦਾ ਮੈਂ ਬਣਾਏ ਆ, ਇਹ ਗੱਲ ਕਹਿ ਰਿਹਾ ਨਾ ਇਹ, ਤੇ ਫਿਰ ਇਹ ਦਿੱਲੀ ਇਲਾਜ ਕੀ ਕਰਾਉਂਦਾ? ਇਸ ਕਰਕੇ ਸਾਰੇ ਕਾਸੇ ਦਾ ਬੇੜਾ ਬਾਈ ਗਰਕ ਹੋ ਗਿਆ। ਇੱਕ ਤੈਨੂੰ ਹੋਰ ਦੱਸ ਦੇਣਾ, ਮੈਂ ਤਾਂ ਛੇ ਮਹੀਨੇ ਤੋਂ ਪਿੱਟੀ ਜਾਣਾ ਵੀ ਲੋਕੋ ਤਿਆਰੀ ਕਰ ਲਓ, ਮੂਹਰੇ ਛੱਬੀ ਝੋਨਾ ਇਹਨੇ ਲਵਾਤਾ ਸੀ ਸਾਡਾ, ਹਜੇ ਤਾਂ ਮੰਡੀਆਂ ਦੇ ਵਿੱਚ ਕਿਸਾਨ ਦਾ ਦੇਖੀ ਕੀ ਹਾਲ ਹੁੰਦਾ ਬਾਈ, ਕਿਸ ਲੋਟ ਐਤਕੀ ਠੇਡੇ ਵੱਜਦੇ ਆ, ਕਿਉਂਕਿ ਸਰਕਾਰ ਦਾ ਕੋਈ ਬੈਲੈਂਸ ਹੀ ਹੈ ਨਹੀਂ ਨਾ। ਜਿੰਨਾ ਚਿਰ ਸਰਕਾਰ ਨਹੀਂ ਸਟਰੋਂਗ ਆਪਦੀ ਸਹੀ ਹੁੰਦੀ। ਯਾਰ ਜਿਹੜਾ ਬੰਦਾ ਨਸ਼ੇ ਦੀ ਕੀ ਕਰੋਗੇ, ਭਗਵੰਤ ਮਾਨ ਤਾਂ ਅੱਠ ਵਜੇ ਤੋਂ ਬਾਅਦ ਆਪ ਦੱਸਦੇ ਆ ਪੱਗਾਂ ਖਿੰਡੀਆਂ ਪਈਆਂ ਹੁੰਦੀਆਂ।
ਹੂੰ
ਇਸ ਕਰਕੇ ਪੁਲਿਸ ਨੂੰ ਪਹਿਲਾਂ ਇਹਨੂੰ ਆਪ ਨੂੰ ਪਹਿਲਾਂ ਤਾਂ ਇਹ ਨਸ਼ੇ ਤੋਂ ਸੁਧਰਨਾ, ਫੇਰ ਹੀ ਇਹ ਪੁਲਿਸ ਨੂੰ ਕਹਿ ਸਕਦੇ ਆ, ਫੇਰ ਹੀ ਪੁਲਿਸ ਗਾਹਾਂ ਜਨਤਾ ਨੂੰ ਕਹਿ ਸਕਦੀ।
ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਭਗਤ ਸਿੰਘ ਦੀ ਸੋਚ ਤੇ ਚੱਲਦੇ ਹਾਂ। ਭਗਤ ਸਿੰਘ ਅਜਿਹਾ ਇਨਕਲਾਬ ਚਾਹੁੰਦੇ ਸੀ ਕਿ ਜੇਕਰ ਕੋਈ ਬੋਲੇ ਉਹਨੂੰ ਅੰਦਰ ਕਰ ਦਿਓ।
ਹਾਂ, ਜਾਂ ਤਾਂ ਅੱਜ ਫਿਰ ਭਗਤ ਸਿੰਘ ਝੂਠਾ ਪਾਤਾ ਇਹਨਾਂ ਨੇ, ਜਾਂ ਇਹ ਝੂਠੇ ਆ। ਇੱਕ ਤਾਂ ਹੈਗਾ ਨਾ ਭਗਵਾਨ ਭਗਤ ਸਿੰਘ ਕੱਲ੍ਹ ਹੀ ਲੰਘ ਕੇ ਹਟਿਆ ਦਿਨ, ਤੇ ਆਹ ਤਾਂ ਚਾਹੁੰਦਾ ਨਹੀਂ ਸੀ। ਤੇ ਭਗਤ ਸਿੰਘ ਦੀ ਤਾਂ ਇਹਨਾਂ ਨੇ ਪੱਗਾਂ ਵੀ ਬੰਨੀਆਂ, ਇਹਨਾਂ ਨੇ ਟੁਰਲੇ ਵੀ ਛੱਡਿਆ। ਤੁਹਾਨੂੰ ਮੈਂ ਦੱਸਿਆ ਬਾਈ, ਇਹਨਾਂ ਲਈ ਕੋਈ ਭਗਤ ਸਿੰਘ ਨਹੀਂ, ਕੋਈ ਡਾਕਟਰ ਬਾਬਾ ਨਹੀਂ, ਇਹਨਾਂ ਲਈ ਕੋਈ ਗੁਰੂ ਗ੍ਰੰਥ ਸਾਹਿਬ ਨਹੀਂ, ਇਹਨਾਂ ਲਈ ਸਿਰਫ ਸੀਟ ਆ ਤੇ ਪੈਸਾ। ਇਹ ਸਭ ਨੂੰ ਵੇਚ ਸਕਦੇ ਆ, ਇਕੱਲੇ ਭਗਤ ਸਿੰਘ ਨੂੰ ਕੀ ਗੁਰੂ ਗ੍ਰੰਥ ਸਾਹਿਬ ਵੇਚਤਾ ਯਾਰ ਇਹਨਾਂ ਨੇ ਤਾਂ ਝੂਠੇ ਦੇ ਉੱਤੇ ਵੀ ਅਸੀਂ ਚੌਵੀ ਘੰਟਿਆਂ 'ਚ ਇਨਸਾਫ ਦੇ ਦਾਂਗੇ। ਤੁਸੀਂ ਬਾਈ ਭਗਤ ਸਿੰਘ ਤਾਂ ਉਦੋਂ ਫੇਰ ਆਪਣੇ ਜੀਵਨ ਚਲੋ ਬੰਦਾ ਸੀ ਉਹ ਤਾਂ, ਇਹਨਾਂ ਨੇ ਗੁਰੂ ਵੇਚਤਾ ਯਾਰ, ਉਹਦੇ ਨਾਂ ਦੇ ਉੱਤੇ ਸਰਕਾਰ ਬਣਾਏ। ਅੱਜ ਕੇਜਰੀਵਾਲ ਕਿੱਥੇ ਆ?
ਅੱਜ ਕੇਜਰੀਵਾਲ ਕਿੱਥੇ ਆ? ਇਸ ਕਰਕੇ ਬਾਈ ਭਗਤ ਸਿੰਘ ਤੇਰੇ ਲਈ ਆ, ਤੇਰੇ ਲਈ ਆ, ਆਪਣੀ ਜਨਤਾ ਲਈ ਆ। ਬਾਈ ਲੀਡਰਾਂ ਲਈ ਤਾਂ ਉਹ ਸਿਰਫ ਇੱਕ ਫੋਟੋ ਤੇ ਇੱਕ ਦਿਖਾਵਾ ਹੀ ਆ।
ਤਾਂ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ। ਤਾਂ ਸਾਡੇ ਨਾਲ ਬਾਈ ਬੱਬੂ ਪੰਧੇਰ ਮੌਜੂਦ ਸੀ, ਜੋ ਮਾਲਵਿੰਦਰ ਸਿੰਘ ਮਾਲੀ ਦੀ ਰਿਹਾਈ ਨੂੰ ਲੈ ਕੇ ਲੁਧਿਆਣਾ, ਮਾਫ ਕਰਨਾ, ਪਟਿਆਲੇ ਦੇ ਵਿੱਚ ਜੇਲ੍ਹ ਦੇ ਬਾਹਰ ਧਰਨਾ ਲੱਗਿਆ ਹੋਇਆ। ਉਹਨਾਂ ਕਿਹਾ ਕਿ ਜੇਕਰ ਜੇ ਭਗਤ ਸਿੰਘ ਦੀ ਸੋਚ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦੀ ਹੁੰਦੀ ਤਾਂ ਅੱਜ ਮਾਲਵਿੰਦਰ ਸਿੰਘ ਮਾਲੀ ਅੰਦਰ ਨਾ ਆਉਂਦੇ। ਹੋਰ ਵੀ ਬਹੁਤ ਸਾਰੀਆਂ ਗੱਲਾਂ ਪੰਜਾਬ ਸਰਕਾਰ ਤੇ ਕੀਤੀਆਂ। ਉਹਨਾਂ ਕਿਹਾ ਕਿ ਜੇਕਰ ਪੰਜਾਬ ਦੇ ਮੁਹੱਲਾ ਕਲੀਨਿਕ ਇੰਨੇ ਹੀ ਚੰਗੇ ਨੇ ਤਾਂ ਖੁਦ ਪ੍ਰਾਈਵੇਟ ਇੱਕ ਨਿੱਜੀ ਫੋਰਟਿਸ ਹਸਪਤਾਲ ਦੇ ਵਿੱਚ ਇਲਾਜ ਕਿਉਂ ਕਰਾਉਣਾ ਪੈ ਰਿਹਾ? ਤਾਂ ਬਹੁਤ ਵੱਡੇ ਸਵਾਲ ਬਾਈ ਬੱਬੂ ਪੰਧੇਰ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਉੱਤੇ, ਮੌਜੂਦਾ ਪੰਜਾਬ ਸਰਕਾਰ ਦੇ ਉੱਤੇ ਚੁੱਕੇ ਗਏ ਨੇ।